ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪਾਵਨ ਸਥਾਨ। ਆਓ ਮੈਂ ਵੀ ਚੰਦ ਲਾਈਨਾਂ ਸਾਰੇ ਸ਼ਹੀਦ ਸਿੰਘਾਂ ਨੂੰ ਸਮਰਪਿਤ ਕਰਦਾ ਹੋਇਆ ਕੁਝ ਬੰਦ ਕਹਿਣ ਜਾ ਰਿਹਾ ਹਾਂ। ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਮੇਂ ਸਮੇਂ ਸ਼ਹੀਦਾਂ ਨੇ ਖੂਨ ਦਿੱਤਾ ਤੇ ਜਿੰਦਾਂ ਹੱਸ ਹੱਸ ਕੌਮ ਤੋਂ ਵਾਰੀਆਂ ਨੇ। ਸਮੇਂ ਸਮੇਂ ਸ਼ਹੀਦਾਂ ਨੇ ਖੂਨ ਦਿੱਤਾ, ਆ ਜਿੰਦਾਂ ਹੱਸ ਹੱਸ ਕੌਮ ਤੋਂ ਵਾਰੀਆਂ ਨੇ। ਚੌਂਕ ਚਾਂਦਨੀ ਅਤੇ ਚਮਕੌਰ ਅੰਦਰ ਲਾਲ ਲਹੂ ਅੰਦਰ ਲਾਈਆਂ ਤਾਰੀਆਂ ਨੇ। ਚੌਂਕ ਚਾਂਦਨੀ ਅਤੇ ਚਮਕੌਰ ਅੰਦਰ ਲਾਲ ਲਹੂ ਅੰਦਰ ਲਾਈਆਂ ਤਾਰੀਆਂ ਨੇ। ਨਿੱਕੇ ਲਾਲਾਂ ਨੇ ਨੀਹਾਂ ਵਿੱਚ ਖੜੇ ਹੋ ਕੇ ਕੌਮੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਤੇ ਬਾਬਾ ਦੀਪ ਸਿੰਘ ਜੀ ਨੇ ਇਸ ਕੌਮ ਖਾਤਰ ਸੀਸ ਦੇ ਕੇ ਦਿੱਤੀਆਂ ਸਰਦਾਰੀਆਂ ਨੇ। ਲਹੂ ਭਿੱਜਾ ਇਤਿਹਾਸ ਇਹ ਦੱਸਦਾ ਏ, ਸਿੰਘਾਂ ਮੌਤ ਦੇ ਮੂੰਹ ਸੀ ਮੋੜ ਦਿੱਤੇ। ਲਹੂ ਭਿੱਜਾ ਇਤਿਹਾਸ ਇਹ ਦੱਸਦਾ ਏ, ਸਿੰਘਾਂ ਮੌਤ ਦੇ ਮੂੰਹ ਸੀ ਮੋੜ ਦਿੱਤੇ। ਆ ਸਮੇਂ ਸਮੇਂ ਤੇ ਕਰਨ ਜੋ ਜ਼ੁਲਮ ਆਏ, ਜ਼ਾਲਮ ਜ਼ੁਲਮ ਦੇ ਹੜ੍ਹਾਂ 'ਚ ਰੋੜ ਦਿੱਤੇ। ਆ ਜਿਹਨੇ ਜਿਹਨੇ ਵੀ ਵੇਖਿਆ ਅੱਖ ਕੈਰੀ, ਉਹ ਸਭ ਨਿੰਬੂਆਂ ਵਾਂਗ ਨਿਚੋੜ ਦਿੱਤੇ। ਉਹ ਜਿਹੜੇ ਕਹਿੰਦੇ ਆ ਸਿੰਘਾਂ ਦੇ ਲੱਕ ਟੁੱਟੇ, ਸਿੰਘਾਂ ਉਹਨਾਂ ਦੇ ਲੱਕ ਹੀ ਤੋੜ ਦਿੱਤੇ। ਸਾਧ ਸੰਗਤ ਜੀਓ, ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਤੇ ਦਾਤ ਅੰਮ੍ਰਿਤ ਦੀ ਮੰਗ ਕੇ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਦਾਤ ਅੰਮ੍ਰਿਤ ਦੀ ਮੰਗ ਕੇ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਏ ਆਪਣੇ ਪੁੱਤਰਾਂ ਤੋਂ ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਆ ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਸਾਧ ਸੰਗਤ ਜੀਓ, ਦਰਸ਼ਨ ਕਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਜੋ ਹਾਜ਼ਰ ਨਾਜ਼ਰ ਨੇ। ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਬਾਈ ਧਾਰਾਂ ਦੇ ਛੱਕੇ ਛੁਡਾ ਦਿੱਤੇ। ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਆ ਬਾਈ ਧਾਰਾਂ ਦੇ ਛੱਕੇ ਛੁਡਾ ਦਿੱਤੇ। ਤੇਰੇ ਤੀਰ ਜੋ ਚੱਲੇ ਕਮਾਨ ਵਿੱਚੋਂ, ਦੁਸ਼ਮਣ ਵਾਂਗ ਕਮਾਨ ਲਿਫਾ ਦਿੱਤੇ। ਤੇਰੇ ਨੀਲੇ ਫੁਰਤੀਲੇ ਦੀਆਂ ਫੁਰਤੀਆਂ ਨੇ ਰੰਗ ਵੈਰੀਆਂ ਦੇ ਨੀਲੇ ਪਾ ਦਿੱਤੇ। ਬਾਜਾਂ ਵਾਲਿਆ ਬਾਜ ਦੀ ਬਾਜ ਅੱਖ ਨੇ ਬਾਜ ਆਉਣ ਲਈ ਸਬਕ ਸਿਖਾ ਦਿੱਤੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਾਜਾਂ ਵਾਲਿਆ ਬਾਜ ਦੀ ਬਾਜ ਅੱਖ ਨੇ ਬਾਜ ਆਉਣ ਲਈ ਸਬਕ ਸਿਖਾ ਦਿੱਤੇ। ਇੱਕ ਹੋਰ ਦਰਸ਼ਨ ਕਰਿਓ ਆਪਣੇ khalsa ਜੀ। ਤੇਰੇ ਅੰਮ੍ਰਿਤ ਸ਼ਕਤੀ ਕੋਈ ਗੈਬੀ, ਸਿੰਘ ਛਕ ਕੇ ਅੰਮ੍ਰਿਤ ਬੱਬਰ ਸ਼ੇਰ ਹੋ ਗਏ। ਤੇਰੇ ਅੰਮ੍ਰਿਤ ਸ਼ਕਤੀ ਹੈ ਕੋਈ ਗੈਬੀ, ਸਿੰਘ ਛਕ ਕੇ ਅੰਮ੍ਰਿਤ ਬੱਬਰ ਸ਼ੇਰ ਹੋ ਗਏ। ਛਕਦੇ ਸਾਰ ਹੀ ਸੁੱਤੀ ਹੋਈ ਅਣਖ ਜਾਗੀ, ਆਏ ਅਣਖੀ ਸੂਰਮੇ ਮਰਦ ਦਲੇਰ ਹੋ ਗਏ। ਮਾਰਨ ਆਏ ਜਿਹੜੇ ਉਹ ਆਪ ਮਰ ਗਏ, ਜ਼ੇਰ ਕਰਨ ਆਏ ਆਪ ਜ਼ੇਰ ਹੋ ਗਏ। ਉਹ ਚਿੜੀਆਂ ਬਾਜਾਂ ਦੇ ਉੱਤੇ ਸੀ ਝਪਟ ਪਈਆਂ, ਵੇਂਹਦੇ ਵੇਂਹਦਿਆਂ ਬਾਜ ਸੀ ਢੇਰ ਹੋ ਗਏ। ਚਿੜੀਆਂ ਬਾਜਾਂ ਦੇ ਉੱਤੇ ਸੀ ਝਪਟ ਪਈਆਂ, ਵੇਂਹਦੇ ਵੇਂਹਦਿਆਂ ਬਾਜ ਸੀ ਢੇਰ ਹੋ ਗਏ। ਇੱਕ ਹੋਰ ਅੰਮ੍ਰਿਤ ਦੀ ਸ਼ਕਤੀ, ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ ਆ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਦਸਮ ਪਿਤਾ ਨੇ ਵਾਰ ਪਰਿਵਾਰ ਸਾਰਾ ਸਿੱਖੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਦਸਮ ਪਿਤਾ ਨੇ ਵਾਰ ਪਰਿਵਾਰ ਸਾਰਾ ਸਿੱਖੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਆਪਣੇ ਜਨਮ ਤੋਂ ਲੈ ਕੇ ਖਾਲਸੇ ਨੇ ਹਰ ਮੈਦਾਨ ਅੰਦਰ ਮੱਲਾਂ ਮਾਰੀਆਂ ਨੇ। ਉਹ ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਦਰਸ਼ਨ ਕਰਿਓ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀ ਦੀਵਾਰ ਦੇ, ਲੱਖਾਂ ਨਾਲ ਮੁਕਾਬਲੇ ਕਰਕੇ ਤੇ ਦੋ ਦਸ਼ਮੇਸ਼ ਦੁਲਾਰੇ ਸ਼ਹੀਦ ਹੋਏ। ਲੱਖਾਂ ਨਾਲ ਮੁਕਾਬਲੇ ਕਰਕੇ ਤੇ ਦੋ ਦਸ਼ਮੇਸ਼ ਦੁਲਾਰੇ ਸ਼ਹੀਦ ਹੋਏ। ਕਲਗੀਧਰ ਦੀਆਂ ਅੱਖਾਂ ਦੇ ਸਾਹਮਣੇ ਹੀ ਉਹਦੇ ਅੱਖਾਂ ਦੇ ਤਾਰੇ ਸ਼ਹੀਦ ਹੋਏ। ਕਲਗੀਧਰ ਦੀਆਂ ਅੱਖਾਂ ਦੇ ਸਾਹਮਣੇ ਹੀ ਉਹਦੇ ਅੱਖਾਂ ਦੇ ਤਾਰੇ ਸ਼ਹੀਦ ਹੋਏ। ਲਹੂ ਪੀਣੀ ਸਰਹੰਦ ਦੀ ਕੰਧ ਅੰਦਰ ਦੋ ਪੁੱਤਰ ਪਿਆਰੇ ਸ਼ਹੀਦ ਹੋਏ। ਆ ਚਾਰ ਚੰਨ ਕੁਰਬਾਨੀ ਨੂੰ ਲਾਉਣ ਖਾਤਰ ਲਾਲ ਚਾਰੇ ਦੇ ਚਾਰੇ ਸ਼ਹੀਦ ਹੋਏ। ਚਾਰ ਚੰਨ ਕੁਰਬਾਨੀ ਨੂੰ ਲਾਉਣ ਖਾਤਰ ਲਾਲ ਚਾਰੇ ਦੇ ਚਾਰੇ ਸ਼ਹੀਦ ਹੋਏ। ਦਸ਼ਮੇਸ਼ ਪਿਤਾ ਆਪਣੇ ਹੱਥੀਂ ਤਿਆਰ ਕਰਕੇ ਆਪਣੇ ਦੁਲਾਰਿਆਂ ਨੂੰ ਚਮਕੌਰ ਦੀ ਗੜ੍ਹੀ ਵਿੱਚੋਂ ਜੰਗ ਦੇ ਮੈਦਾਨ ਵੱਲ ਭੇਜ ਰਹੇ ਨੇ ਤੇ ਜਦੋਂ ਸ਼ਹੀਦੀਆਂ ਪਾ ਰਹੇ ਨੇ ਤੇ ਕੀ ਕਰ ਰਹੇ ਨੇ, ਦਰਸ਼ਨ ਕਰਿਓ। ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਜਿੱਦਾਂ ਵਾਰੇ ਚਮਕੌਰ ਦੀ ਜੰਗ ਅੰਦਰ, ਏਦਾਂ ਵਾਰ ਨਹੀਂ ਕੋਈ ਵੀ ਬਾਲ ਸਕਦਾ। ਉਹ ਜਿੱਦਾਂ ਮੌਤ ਦੇ ਨਾਲ ਸੀ ਲਾਲ ਤੋਰੇ, ਨਹੀਂ ਕੋਈ ਤੋਰ ਜਕਾਰਿਆਂ ਨਾਲ ਸਕਦਾ। ਇੱਕ ਹੋਰ ਦਰਸ਼ਨ ਕਰਿਓ, ਉੱਚੀ ਮਮਟੀ ਤੋਂ ਵੇਖਿਆ ਗੁਰਾਂ ਜਿੱਦਾਂ ਕਿਸੇ ਜੰਗ ਚਮਕੌਰ ਦਾ ਵੇਖਿਆ ਨਾ। ਉੱਚੀ ਮਮਟੀ ਤੋਂ ਵੇਖਿਆ ਗੁਰਾਂ ਜਿੱਦਾਂ ਆ ਕਿਸੇ ਜੰਗ ਚਮਕੌਰ ਦਾ ਵੇਖਿਆ ਨਾ। ਹੱਲਾ ਤੀਰਾਂ ਦੀ ਵਾਛੜ ਨਾਲ ਜਿਵੇਂ ਕੀਤਾ, ਹੱਲਾ ਬੋਲ ਦਾ ਜ਼ੋਰ ਦਾ ਵੇਖਿਆ ਨਾ। ਓਏ ਆਪਣੇ ਪੁੱਤਾਂ ਨੂੰ ਜੰਗੇ ਮੈਦਾਨ ਵੱਲੇ ਏਦਾਂ ਕੋਈ ਵੀ ਤੋਰਦਾ ਵੇਖਿਆ ਨਾ। ਆ ਜੈਸਾ ਜਿਗਰਾ ਸੀ ਗੁਰੂ ਦਸ਼ਮੇਸ਼ ਜੀ ਦਾ, ਜਿਗਰਾ ਕਿਸੇ ਵੀ ਹੋਰ ਦਾ ਵੇਖਿਆ ਨਾ। ਜੈਸਾ ਜਿਗਰਾ ਸੀ ਗੁਰੂ ਦਸ਼ਮੇਸ਼ ਜੀ ਦਾ, ਜਿਗਰਾ ਕਿਸੇ ਵੀ ਹੋਰ ਦਾ ਵੇਖਿਆ ਨਾ। ਕਿ ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ, ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ। ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ, ਜਿੱਦਾਂ ਮੌਤ ਨੂੰ ਵਰਨ ਲਈ ਇਹ ਢੁੱਕੇ, ਕਿਸੇ ਹੋਰ ਨੇ ਇਸ ਤਰ੍ਹਾਂ ਢੁਕਣਾ ਨਹੀਂ। ਛਾ ਜਾਏ ਜ਼ੁਲਮ ਦੀ ਘਟਾ ਘਨਘੋਰ ਭਾਵੇਂ, ਪਰ ਇਹਨਾਂ ਸੂਰਜਾਂ ਨੇ ਕਦੇ ਲੁਕਣਾ ਨਹੀਂ। ਉਹ ਪਾਣੀ ਸੱਤ ਸਮੁੰਦਰਾਂ ਦਾ ਸੁੱਕ ਸਕਦਾ, ਲਹੂ ਕਦੇ ਸ਼ਹੀਦਾਂ ਦਾ ਸੁੱਕਣਾ ਨਹੀਂ। ਪਾਣੀ ਸੱਤ ਸਮੁੰਦਰਾਂ ਦਾ ਸੁੱਕ ਸਕਦਾ, ਲਹੂ ਕਦੇ ਸ਼ਹੀਦਾਂ ਦਾ ਸੁੱਕਣਾ ਨਹੀਂ। ਦਾਸ ਦੀਆਂ ਪੰਜ ਸੌ ਦੇ ਕਰੀਬ ਕਵਿਤਾਵਾਂ ਆਪ ਜੀ ਯੂਟਿਊਬ ਤੇ, ਫੇਸਬੁੱਕ ਤੇ, ਵਟਸਐਪ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ, ਵੈਬਸਾਈਟ ਤੇ, ਪੇਜਿਸ ਤੇ, ਸੋਸ਼ਲ ਮੀਡੀਆ ਤੇ ਇਹ ਤੁਸੀਂ ਘਰ ਬੈਠੇ ਸੁਣ ਸਕਦੇ ਹੋ। ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਗਿਆਰਾਂ ਪੁਸਤਕਾਂ ਦਾਸ ਦੀਆਂ ਛਪੀਆਂ ਹੋਈਆਂ ਨੇ ਤੇ ਦੋ ਹਜ਼ਾਰ ਦੇ ਕਰੀਬ ਕਵਿਤਾਵਾਂ ਨੇ। ਤੋ ਗੁਰੂ ਦੀਆਂ ਬਖਸ਼ਿਸ਼ਾਂ ਨੇ ਆਰਮੀ ਚੋਂ ਕਲਾਸ ਵਨ ਅਫਸਰ ਰਿਟਾਇਰ ਹੋਇਆ ਤੇ ਪਾਤਸ਼ਾਹ ਰਹਿਮਤਾਂ ਕਰਕੇ ਇਹ ਸੇਵਾ ਵੀ ਲੈ ਰਿਹਾ। ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।